ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਸਨੇਹਾ ਮੈਮ ਸਾਡੇ ਨਾਲ ਦਾ visa ਆਫਿਸ ਤੋਂ ਮੌਜੂਦ ਨੇ। canada ਦੇ January intake ਨੂੰ ਲੈ ਕੇ ਫੰਡਸ ਦੇ ਉੱਤੇ ਪੂਰੀ ਕਲੈਰਿਟੀ ਇਸ ਟੌਪਿਕ 'ਚ ਸਨੇਹਾ ਮੈਮ ਦੇਣਗੇ, ਕਿਉਂਕਿ January 26 ਦੇ ਲਈ ਹੁਣ ਅਪਲਾਈ ਹੋਣਾ ਹੈ ਤੇ ਕਿੰਨੇ ਫੰਡਸ ਚਾਹੀਦੇ ਨੇ, ਪੂਰੀ ਕਲੈਰਿਟੀ।
ਸੋ canada study ਵੀਜ਼ੇ ਦੀ ਗੱਲ ਕਰੀਏ, september intake ਦੇ ਆਲਮੋਸਟ ਰਿਜ਼ਲਟਸ ਆ ਚੁੱਕੇ ਆ, ਬਟ ਕੁਝ ਵੇਟਡ ਹੈਗੇ ਆ, but hope for the best ਕਿ ਉਹਨਾਂ ਦੇ ਵੀ ਰਿਜ਼ਲਟਸ ਅੱਛੇ ਆਣ। ਹੁਣ ਅਸੀਂ ਗੱਲ ਕਰਾਂਗੇ January 2026 intake ਦੀ। ਸੋ ਫੰਡਸ ਨੂੰ ਲੈ ਕੇ ਬਹੁਤ ਹਾਲੇ ਤੱਕ ਕਨਫਿਊਜ਼ਨ ਸਟੂਡੈਂਟਸ ਦੇ ਵਿੱਚ ਬਣੀ ਹੋਈ ਆ। september intake ਤੋਂ ਕਾਫੀ ਚੀਜ਼ਾਂ ਕਲੀਅਰ ਹੋ ਗਈਆਂ ਕਿ ਜਿਹੜੇ ਸਟੂਡੈਂਟਸ ਨੇ ਆਪਣੇ ਪ੍ਰੋਪਰ ਫੰਡਿੰਗ ਦਿਖਾਈ ਆ, ਉਹਨਾਂ ਦੇ ਵੀਜ਼ਾਸ ਆਏ ਆ। ਸੋ ਫੰਡਸ ਦੀ ਕੀ ਕਲੈਰਿਟੀ ਆ, ਕੀ requirement ਹੁੰਦੀ ਆ, ਫੰਡਸ ਕਿੱਦਾਂ ਦਿਖਾਣੇ ਆ, ਕਿੱਦਾਂ Show ਕਰਨੇ ਆ, ਇਹ ਸਾਰਿਆਂ ਦੇ ਬਾਰੇ ਅੱਜ ਆਪਾਂ ਗੱਲ ਕਰਦੇ ਹਾਂ। ਸੋ ਸਭ ਤੋਂ ਪਹਿਲੇ ਕਲੀਅਰ ਕੱਟ ਪਿਕਚਰ ਆ ਕਿ ਜਿੰਨੀ ਤੁਹਾਡੀ ਨੈਕਸਟ ਈਅਰ ਦੀ fees ਹੈਗੀ ਆ, ਓਨੇ ਐਟਲੀਸਟ ਤੁਸੀਂ ਆਪਣੇ ਫੰਡਸ ਦਿਖਾਓ। ਦੇਖੋ, GIC ਫੁੱਲ ਪੇ ਕਰਨੀ ਆ, ਟਿਊਸ਼ਨ fees ਪੇ ਕਰਨੀ ਆ ਫੁੱਲ, ਇਹ ਤਾਂ ਸਭ ਨੂੰ ਪਤਾ ਹੈ। ਸੋ ਫੰਡਸ ਦਿਖਾਣੇ ਹੁਣ ਵਾਕਈ ਹੀ ਜ਼ਰੂਰੀ ਆ। ਨੋ ਡਾਊਟ ਕਿਤੇ ਵੀ ਇਦਾਂ ਦਾ ਨਹੀਂ ਲਿਖਿਆ ਗਿਆ ਕਿ ਹਾਂ ਬਈ ਜ਼ਰੂਰੀ ਆ, ਬਟ visa ਲੈਣ ਲਈ ਜ਼ਰੂਰੀ ਆ। ਔਰ ਉਸ ਤੋਂ ਇਲਾਵਾ ਹੁਣ ਇੱਕ IRCC ਨੇ ਅਪਡੇਟ ਵੀ ਕੀਤੀ ਸੀ ਕਿ ਕਿਹੜੇ ਕਿਹੜੇ ਡਾਕੂਮੈਂਟਸ ਫਾਈਨੈਂਸ਼ੀਅਲਸ ਚਾਹੀਦੇ ਆ, ਤੇ ਉਹਦੇ ਵਿੱਚ ਉਹਨੇ ਸਾਫ਼ ਲਿਖਿਆ ਵਾ ਕਿ 4 ਮੰਥ ਦੀ ਸਟੇਟਮੈਂਟ ਹੋਣੀ ਚਾਹੀਦੀ ਆ। ਮੀਨਸ ਕਿ ਉਹ ਕੱਲਾ ਬੈਲੈਂਸ ਸਰਟੀਫਿਕੇਟ ਨਹੀਂ ਅਸੈਪਟ ਕਰ ਰਿਹਾ। ਸਟੂਡੈਂਟਸ ਕੀ ਕਰਦੇ ਆ ਕਿ ਇੱਕਦਮ ਨਵੇਂ ਪੈਸੇ 10-12 ਲੱਖ ਰੁਪਇਆ ਪਾਉਂਦੇ ਆ, ਉਹਦਾ ਬੈਲੈਂਸ ਸਰਟੀਫਿਕੇਟ ਬਣਾ ਕੇ ਸਿਰਫ ਫਾਈਲ 'ਚ ਉਹ ਲਗਾ ਰਿਹਾ, ਬਟ ਨਹੀਂ, ਤੁਸੀਂ ਆਪਣੀ ਸਟੇਟਮੈਂਟ ਲਗਾਣੀ ਆ। ਸਟੇਟਮੈਂਟ ਦਾ ਮਤਲਬ ਇਹ ਆ ਕਿ ਉਹ ਇਸੀ ਲਈ ਸਟੇਟਮੈਂਟ ਉਹਨਾਂ ਨੇ 4 ਮੰਥ ਕਹੀ ਆ। ਉਹਦੇ ਵਿੱਚ ਪਤਾ ਲੱਗ ਜਾਂਦਾ ਕਿ ਜਿਹੜੀ ਫੰਡਿੰਗ ਆ, ਉਹ ਜੈਨੂਅਨ ਹੈਗੀ ਆ। ਐਂਡ ਵਨ ਮੋਰ ਥਿੰਗ, ਦੇਖੋ, ਹਰ ਬੰਦੇ ਦਾ ਇੱਕ ਬਜਟ ਆ, I understand. ਉਹਨੇ GIC fees ਵੀ ਪੇ ਕਰਨੀ ਆ, ਉਹਨੇ ਆਪਣਾ fees ਵੀ ਪੇ ਕਰਨੀ ਹੈ, ਟਿਊਸ਼ਨ fees ਵੀ ਪੇ ਕਰਨੀ ਹੈ ਔਰ ਫੰਡਿੰਗ ਵੀ ਦਿਖਾਣੀ ਹੈ। ਸੋ ਬੈਟਰ ਹੈ ਜਿਨ੍ਹਾਂ ਨੇ ਹੁਣ January intake ਅਪਲਾਈ ਕਰਨਾ, this is the reason ਮੈਂ Show ਕਰ ਰਹੀ ਹਾਂ, ਜਿਹੜਾ ਅਮਾਉਂਟ ਤੁਹਾਡੇ ਕੋਲ ਨਵਾਂ ਅਰੇਂਜ ਹੋਇਆ, ਕਿਉਂਕਿ ਦੇਖੋ, ਹਰ ਬੰਦੇ ਨੂੰ ਪਤਾ ਸੀਗਾ ਕਿ canada ਦਾ ਜਿਹੜਾ ਬਜਟ ਆ ਉਹ 20-25 ਲੱਖ ਆ, ਫੰਡਿੰਗ ਨਹੀਂ ਦਿਖਾਣੀ ਪੈਂਦੀ। ਹੁਣ ਇੱਕਦਮ ਬਜਟ ਵੱਧ ਗਿਆ ਤਾਂ ਹਰ ਬੰਦਾ ਇੱਕ ਨਵੀਂ ਅਰੇਂਜਮੈਂਟ ਕਰਦਾ। ਸੋ ਜਿਹੜੇ ਤੁਹਾਡੇ ਪੁਰਾਣੇ ਫੰਡਸ ਪਏ ਆ, ਠੀਕ ਹੈ, ਸੋ ਉਹਨਾਂ ਨੂੰ ਤਾਂ ਤੁਸੀਂ ਸਿਰਫ ਫੰਡਿੰਗ Show ਲਈ ਕਰੋ। fees ਜਿਹੜੀ ਹੈਗੀ ਆ ਤੁਹਾਡੀ, ਟਿਊਸ਼ਨ fees ਔਰ GIC, ਉਹ ਤੁਸੀਂ ਨਵੇਂ ਜਿਹੜੇ ਪੈਸੇ ਅਰੇਂਜ ਕੀਤੇ ਆ ਉਹਨਾਂ ਨਾਲ ਕਰ ਲਓ। ਤੁਹਾਡਾ ਬੈਂਕ ਸਟੇਟਮੈਂਟ ਵੀ ਪੁਰਾਣੀ ਹੋ ਗਈ ਔਰ ਮੋਰ ਓਵਰ ਤੁਹਾਡਾ ਇੱਕ ਸੋਲਿਊਸ਼ਨ ਨਿਕਲ ਆਇਆ। ਸੋ ਮੋਰ ਡਿਟੇਲ ਲਈ ਚੈਨਲ ਤੇ ਬਣੇ ਰਹੋ। ਜਿਨ੍ਹਾਂ ਨੇ ਵੀ ਹੁਣ January intake ਲਈ application ਲਗਾਣੀ ਹੈ, ਪਹਿਲੇ ਤੋਂ ਤਿਆਰੀ ਰੱਖੋ। ਪਲੱਸ ਹੁਣ ਆਪਣੇ ਪੈਰੈਂਟਸ ਦੀ ITR ਦੇਖ ਲਓ। ਅਗਰ ਫਾਦਰ ਦੀ ITR ਘੱਟ ਹੈਗੀ ਆ ਤਾਂ ਮਦਰ ਦੀ ਨਾਲ ਇੰਕਲੂਡ ਕਰ ਲਓ। ਘੱਟ ਤੋਂ ਘੱਟ 10 ਤੋਂ 12 ਲੱਖ ਦੀ ਤੁਸੀਂ ਆਪਣੀ ITRs ਵੀ ਦਿਖਾਓ।
ਸੋ ਬਹੁਤ ਬਹੁਤ ਧੰਨਵਾਦ ਜੀ। ਸਾਡੇ ਨਾਲ ਐਕਸਪਰਟ ਮੌਜੂਦ ਸੀ। ਸਕਰੀਨ ਦੇ ਉੱਪਰ ਨੰਬਰ ਆ ਰਿਹਾ, ਇਸ ਵੀਡੀਓ ਤੇ ਦਿੱਤੇ ਗਏ ਨੰਬਰ ਤੇ ਤੁਸੀਂ ਟੈਲੀਫੋਨ ਕਰ ਸਕਦੇ ਹੋ। ਤੁਸੀਂ ਪੂਰੀ ਜਾਣਕਾਰੀ ਹਾਸਲ ਕਰੋ। ਕੋਈ ਕਨਫਿਊਜ਼ਨ ਹੈ, ਉਹਦੇ ਬਾਰੇ ਸਵਾਲ ਪੁੱਛੋ। ਜਦੋਂ ਤੁਹਾਡੀ ਹਰ ਕਨਫਿਊਜ਼ਨ ਦੂਰ ਹੋਵੇ, ਪੂਰੀ ਕਲੈਰਿਟੀ ਹੋਵੇ ਤੇ ਤੁਸੀਂ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ। ਤੁਸੀਂ ਕਿਸੇ ਵੀ ਨੇੜੇ ਦੇ ਦਫ਼ਤਰ 'ਚ ਜਾ ਸਕਦੇ ਹੋ। ਤੁਸੀਂ ਆਨਲਾਈਨ ਵੀ ਆਪਣੇ ਸਵਾਲ ਪੁੱਛ ਸਕਦੇ ਹੋ। Thank you so much.